ਉਹ ਦੇਖੋ ਕਿੰਨਾ ਸੋਹਣਾ ਲਿਖਿਆ ਹੋਇਆ ਹੈ, ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ।
ਇਹੋ ਬਚਾ ਗਿਆ ਸਾਨੂੰ ਵਾਹਿਗੁਰੂ ਬਾਬਾ ਦੀਪ ਸਿੰਘ ਤੇ ਬਾਬਾ ਨਾਨਕ ਤੇ।
ਪਾਣੀ ਮੈਨੂੰ ਕਹਿੰਦੇ ਇੱਥੇ ਤੱਕ ਪਹੁੰਚ ਗਿਆ ਸੀ।
ਪਾਣੀ ਨਾ ਸਾਰੇ ਪਾਣੀ ਪਹੁੰਚ ਗਏ ਘਰੇ।
ਤੂੰ ਕਿਉਂ ਨਹੀਂ ਗਈ? ਬਾਕੀ ਭੈਣਾਂ ਚਲੀ ਗਈਆਂ ਸੀ।
ਦਿਲ ਨਹੀਂ ਕਰਦਾ, ਫਿਰ ਮੰਮੀ ਪਾਪਾ ਇੱਥੇ ਆ ਤੇ ਫਿਰ ਸਾਡੇ ਜਾਣ ਦਾ ਕੀ ਫਾਇਦਾ ਸੀਗਾ? ਦਿਲ ਨਹੀਂ ਕਰਦਾ ਜਾਣ ਨੂੰ।
ਤੇ ਬਿਲਕੁਲ ਡਰ ਨਹੀਂ ਲੱਗਿਆ?
ਡਰ ਲੱਗਦਾ, ਫਿਰ ਕੀ ਕਰਦੇ, ਜੀ ਨਹੀਂ ਕੀਤਾ ਨਿਕਲਣ ਨੂੰ ਘਰੋਂ, ਘਰ ਛੱਡ ਕੇ ਜੀ ਕਰਦਾ ਨਹੀਂ ਜਾਣ ਨੂੰ।
ਨਹੀਂ।
ਬਹੁਤ ਵਿਚਾਰੇ ਗੇੜਾ ਲਾਉਂਦੇ ਰਹੇ, ਪੁੱਛਦੇ ਵੀ ਜਾਂਦੇ ਵੀ ਰਹਿੰਦੇ, ਮਾਤਾ ਕਿਸੇ ਦੀ ਜ਼ਰੂਰਤ ਆ? ਪੁੱਤ ਕਾਹਦੀ ਜ਼ਰੂਰਤ ਆ? ਬਹਿ ਜਾ, ਚਾਹ ਬਣਾਈਏ।
ਸਭ ਤੋਂ ਜ਼ਿਆਦਾ ਲੋੜ ਕੀ ਪੈਣੀ ਹੈ? ਮੈਂ ਤਾਂ ਕਹਿੰਦੀ ਹਾਂ ਵੀ ਉਹ ਚੀਜ਼ ਬਿੰਤੇਸ਼।
ਲੋੜ ਸਾਨੂੰ ਦੂਜਾ ਤਾਂ ਆਪਣੇ ਡੀਜ਼ਲ ਦੀ ਤੇ ਬੀ ਖਾਦ ਦੀ ਜ਼ਿਆਦਾ ਪੈਣੀ ਲੋੜ।
ਅੱਛਾ, ਹੋਰ ਅਜੇ ਕੁਛ ਨਹੀਂ ਲੋੜ ਹੈਗੀ।
ਹਾਲੇ ਹੋਰ ਤਾਂ ਸਾਨੂੰ ਕੁਛ ਨਹੀਂ ਲੋੜ ਹੈਗੀ ਇੰਨੀ, ਸੌਦਾ ਪੱਤਾ ਚੱਲ ਵਾਧੂ ਹੋ ਗਿਆ ਵਾ।
ਸੋ ਅਸੀਂ ਇਹ ਸਾਂਗੜਾ ਪਿੰਡ ਆਏ ਹਾਂ ਤੇ ਲਖਬੀਰ ਕੌਰ ਨਾਲ ਖੜੇ ਹਾਂ ਤੇ ਪਾਣੀ ਮੈਨੂੰ ਕਹਿੰਦੇ ਇੱਥੇ ਤੱਕ ਪਹੁੰਚ ਗਿਆ ਸੀ
ਪਾਣੀ ਨਾ ਸਾਰੇ ਪਾਣੀ ਪਹੁੰਚ ਗਏ ਘਰੇ, ਉਹ ਬੂਹੇ ਤੇ।
ਬੂਹੇ ਤੇ।
ਹਾਂਜੀ।
ਤੇ ਤੁਸੀਂ ਗਏ, ਨਿਕਲੇ ਨਹੀਂ ਸਾਰੇ ਲੋਕ?
ਨਾ, ਅਸੀਂ ਨਹੀਂ ਨਿਕਲੇ ਫਿਰ, ਬੱਚੇ ਚਲੇ ਗਏ ਸੀ, ਅਸੀਂ ਫਿਰ ਘਰੇ, ਜੀ ਨਹੀਂ ਕੀਤਾ ਜਾਣ ਨੂੰ ਕਿਤੇ।
ਕਿਉਂ? ਪਰ ਇਹ ਬੱਚੇ ਵਾਪਸ ਆਏ ਨੇ?
ਇਹ ਨਹੀਂ, ਇਹ ਗੁੜੀਆ ਮੇਰੇ ਕੋਲ ਰਹੀ ਜਾਂਦੀ ਜਿੱਥੇ ਮੇਰਾ ਮੰਮੀ, ਇਹਨਾਂ ਦਾ ਪਾਪਾ ਤੇ ਮੈਂ ਤੇ।
ਤੁਸੀਂ ਦੋਨੋਂ ਇਕੱਲੀਆਂ ਇੱਥੇ ਰਹੀਆਂ ਤੇ ਡਰ ਨਹੀਂ ਲੱਗਿਆ?
ਡਰ ਲੱਗਦਾ, ਫਿਰ ਕੀ ਕਰਦੇ, ਜੀ ਨਹੀਂ ਕੀਤਾ ਨਿਕਲਣ ਨੂੰ ਘਰੋਂ, ਘਰ ਛੱਡ ਕੇ ਜੀ ਕਰਦਾ ਨਹੀਂ ਜਾਣ ਨੂੰ।
ਨਹੀਂ। ਤੇ ਕੌਣ ਕੌਣ ਗਿਆ? ਬਜ਼ੁਰਗ ਗਏ? ਆਜੋ, ਮੈਨੂੰ ਦਿਖਾ ਦੋਗੇ ਜ਼ਰਾ ਅੰਦਰ?
ਨਹੀਂ, ਗਏ ਆ, ਬੱਚੀਆਂ ਮੇਰੀਆਂ ਸੀ, ਬੇਟੀਆਂ ਗਈਆਂ ਦੋ ਤੇ ਇੱਕ ਬੇਟਾ ਸੀ, ਦੋ ਬੇਟੀਆਂ ਵਿਆਹੀਆਂ ਸੀ ਪਹਿਲਾਂ, ਉਹਨਾਂ ਦੇ ਕੋਲ ਗਏ ਚਲੇ।
ਹਾਂ, ਅੱਛਾ। ਤੇ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਸਾਰਾ ਨੁਕਸਾਨ ਹੀ ਆ।
ਨੁਕਸਾਨ ਸਾਰਾ ਹੀ ਹੈਗਾ।
ਹਾਂਜੀ, ਹੁਣ ਕੀ ਕੀਤਾ ਕਿਆ ਕਰੇ ਬੰਦਾ।
ਤੇ ਪਰ ਤੁਹਾਨੂੰ ਫਿਰ ਖਾਣਾ ਖੁਣਾ ਆ ਰਿਹਾ ਬਸ ਉਹਨਾਂ?
ਖਾਣਾ ਖੂਣਾ ਵਾਧੂ ਆ ਰਿਹਾ ਆਵੇ, ਸਾਡੇ ਵਿਚਾਰੀ ਆ ਬੜੀ ਮਦਦ ਕਰਦੇ ਰਹੇ ਬਾਬਾ ਸ਼ੀਸ਼ੇ ਵਾਲਾ ਵੀ ਬਹੁਤ।
ਅੱਛਾ, ਖਾਣਾ ਔਰ ਲੰਗਰ ਵਗੈਰਾ ਆ ਰਿਹਾ।
ਹਾਂਜੀ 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 ਹਾਂਜੀ, ਸਿਹਤ ਇੱਦਾਂ ਹੀ ਆ, ਠੀਕ ਆ, ਕਿਤੇ ਢਿੱਲੇ ਹੋ ਗਏ।
ਤੇ ਬਾਕੀ ਸਿਹਤ ਠੀਕ ਹੈ ਕੋਈ? ਤੇ ਅੰਦਰ ਪਾਣੀ ਗਿਆ ਕਿ ਅੰਦਰ ਬਚਾਓ?
ਆਹੋ, ਉੱਥੋਂ ਤਾਂ ਹੀ ਗਿਆ ਵਾ।
ਅੱਛਾ, ਤੁਸੀਂ ਤਾਂ ਪਲੰਗ ਨੂੰ ਵੀ ਉੱਥੇ ਉੱਤੇ ਉੱਚੇ ਕੀਤੇ।
ਉੱਚੇ ਕੀਤੇ ਤੇ ਹਾਂ, ਉੱਚੇ ਵੇ, ਕਣਕ ਵੀ ਕੱਢ ਕੁੱਢ ਕੇ ਬਾਹਰ ਰੱਖੀ ਹੋਈ ਆ ਭੜੋਲਿਆਂ ਦਾ ਆਵੇ, ਉੱਥੋਂ ਤਾਂ ਹੀ ਗਿਆ ਪਾਣੀ।
ਅੱਛਾ, ਇੱਥੇ ਤੱਕ ਗਿਆ। ਤੇ ਚਲੋ।
ਹਾਂਜੀ, ਅੰਦਰ ਤਾਂ ਫਿਰ ਮੀਂਹ ਪੈਂਦੇ ਰਹੇ, ਚੋਆ ਬੜਾ ਪਿਆ।
ਅੱਛਾ, ਇੱਥੇ ਛੱਤ ਵਿੱਚ ਉਹ ਪੈਂ।
ਹਾਂ, ਛੱਤਾਂ ਹੀ ਬੈਠਾ, ਅੰਦਰ ਗਿਆ ਹੀ ਨਹੀਂ ਬੈਠਾ ਤੇ ਸਮਾਨ ਕੱਢ ਕੱਢ ਆਵੇ ਬੈੱਡਾਂ ਦੇ ਰੱਖਿਆ ਇੱਥੇ ਰੱਖਿਆ।
ਆਹੋ। ਤੇ ਜਿਹੜਾ ਬਿਜਲੀ ਦਾ ਸਮਾਨ ਬਚ ਗਿਆ ਕਿ ਉਹ ਵੀ ਗਿਆ?
ਨਹੀਂ ਨਹੀਂ, ਉਹ ਉੱਚਾ ਕਰਤਾ ਸੀ।
ਤੇ ਫਰਿੱਜ ਵਗੈਰਾ ਬਚ ਗਿਆ?
ਹਾਂਜੀ ਹਾਂਜੀ ਹਾਂਜੀ, ਉਹ ਬਚ ਗਏ, ਉਹਨਾਂ ਦੇ ਥੱਲੇ ਇੱਟਾਂ ਉੱਟਾਂ ਦੇ ਦਿੱਤੀਆਂ।
ਸੋ ਵੱਡੇ ਨੁਕਸਾਨ ਤੋਂ ਬਚ ਗਏ। ਉਹ ਦੇਖੋ ਕਿੰਨਾ ਸੋਹਣਾ ਲਿਖਿਆ ਹੋਇਆ ਹੈ ਬਿੰਦੇਸ਼, ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ।
ਹਾਂਜੀ, ਲਿਖ। ਹਾਂਜੀ,
ਸੋ ਇਹ ਤੁਹਾਨੂੰ ਸ਼ੁਕਰਾਨਾ ਤੇ ਅਰਦਾਸ ਬਚਾ ਗਿਆ।
ਇਹੋ ਬਚਾ ਗਿਆ ਸਾਨੂੰ ਵਾਹਿਗੁਰੂ ਬਾਬਾ ਦੀਪ ਸਿੰਘ ਤੇ ਬਾਬਾ ਨਾਨਕ ਤੇ ਭਰੋਸਾ, ਹਾਂ ਮਹਾਰਾਜ ਨੇ ਸਾਡੀ।
ਸੋ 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 ਉਹ ਲਿਖਿਆ ਤੁਹਾਨੂੰ ਬਚਾ ਗਿਆ। ਚਲੋ, ਕੀ ਨਾਮ ਹੈ ਬੱਚੇ ਤੁਹਾਡਾ?
ਹਾਂਜੀ।
ਵੀਰਪਾਲ ਕੌਰ।
ਵੀਰਪਾਲ। ਤੇ ਵੀਰਪਾਲ, ਤੂੰ ਕਿਉਂ ਨਹੀਂ ਗਈ?
ਹਾਂਜੀ।
ਬਾਕੀ ਭੈਣਾਂ ਚਲੀ ਗਈਆਂ ਸੀ।
ਦਿਲ ਨਹੀਂ ਕਰਦਾ, ਫਿਰ ਮੰਮੀ ਪਾਪਾ ਇੱਥੇ ਆ ਤੇ ਫਿਰ ਸਾਡੇ ਜਾਣ ਦਾ ਕੀ ਫਾਇਦਾ ਸੀਗਾ? ਦਿਲ ਨਹੀਂ ਕਰਦਾ ਜਾਣ ਨੂੰ।
ਤੇ ਬਿਲਕੁਲ ਡਰ ਨਹੀਂ ਲੱਗਿਆ?
ਡਰ ਲੱਗਦਾ, ਕੀ ਕਰ ਸਕਦੇ ਹੁਣ।
ਬੜੀ ਬਹਾਦਰ ਕੁੜੀ ਹੈ, ਮੰਮੀ ਨੂੰ ਛੱਡਿਆ ਨਹੀਂ ਹੈ।
ਤੇ ਪਸ਼ੂ ਠੀਕ ਨੇ?
ਹਾਂਜੀ, ਪਸ਼ੂ ਠੀਕ ਆ। ਹਾਂਜੀ।
ਕੋਈ ਤੇ ਤੁਸੀਂ ਫਟਾਫਟ ਕਾਲ ਕਰਦੇ ਹੋ, ਵੀਰ ਆ ਜਾਂਦਾ ਹੈਗਾ?
ਹਾਂਜੀ, ਨਹੀਂ, ਕਾਲ ਤੋਂ ਬਗੈਰ ਹੀ ਵਿਚਾਰੇ ਬਹੁਤ ਇਹਨਾਂ ਦਾ ਸਾਡੇ ਨਾਲੋਂ ਵੀ ਸ਼ੁਕਰਾਨਾ ਕਰੇ ਮਹਾਰਾਜ ਇਹਨਾਂ ਨੂੰ ਵੱਡੀਆਂ ਉਮਰਾਂ ਬਖਸ਼ੇ। ਬਹੁਤ ਵਿਚਾਰੇ ਗੇੜਾ ਲਾਉਂਦੇ ਰਹੇ, ਪੁੱਛਦੇ ਵੀ ਜਾਂਦੇ ਵੀ ਰਹਿੰਦੇ, ਮਾਤਾ ਕਿਸੇ ਦੀ ਜ਼ਰੂਰਤ ਆ? ਪੁੱਤ ਕਾਹਦੀ ਜ਼ਰੂਰਤ ਆ, ਸ਼ਈਆਂ ਤਾਂ ਵਾਧੂ, ਚਲੋ ਦੇ ਵੀ ਜਾਂਦੇ ਰਹੇ ਵਾਧੂ।
ਸਾਨੂੰ ਘਰ ਸਾਨੂੰ ਘਰ ਬੁਲਾਉਣ ਲਈ ਧੰਨਵਾਦ।
ਕੋਈ ਗੱਲ ਬਹਿ ਜਾਓ, ਚਾਹ ਬਣਾਈਏ।
ਨਹੀਂ, ਇਹਨਾਂ ਨੇ ਮੈਨੂੰ ਵੀ ਚਾਹ ਪਿਲਾਤੀ।
ਅੱਛਾ, ਤੁਹਾਨੂੰ ਚਾਹ ਪੀ ਕੇ ਵੀਰੇ?
ਹੁਣ ਸਭ ਤੋਂ ਜ਼ਿਆਦਾ ਲੋੜ ਜੇ ਤੁਹਾਨੂੰ ਲੋਕੀ ਨਾ ਸਭ ਸਮਾਨ ਦੇਈ ਜਾਂਦੇ ਹੈਗੇ ਆ, ਸਭ ਤੋਂ ਜ਼ਿਆਦਾ ਲੋੜ ਕੀ ਪੈਣੀ ਹੈ?
ਹਾਂਜੀ।
ਮੈਂ ਤਾਂ ਕਹਿੰਦੀ ਹਾਂ ਵੀ ਉਹ ਚੀਜ਼ ਬਿੰਤੇਸ਼।
ਲੋੜ ਸਾਨੂੰ ਦੂਜਾ ਤਾਂ ਆਪਣੇ ਡੀਜ਼ਲ ਦੀ ਤੇ ਬੀ ਖਾਦ ਦੀ ਜ਼ਿਆਦਾ ਪੈਣੀ ਲੋੜ।
ਅੱਛਾ, ਹੋਰ ਅਜੇ ਕੁਛ ਨਹੀਂ ਲੋੜ ਹੈਗੀ?
ਹਾਲੇ ਹੋਰ ਤਾਂ ਸਾਨੂੰ ਕੁਛ ਨਹੀਂ ਲੋੜ ਹੈਗੀ ਇੰਨੀ, ਸੌਦਾ ਪੱਤਾ ਚੱਲ ਵਾਧੂ ਹੋ ਗਿਆ ਵਾ। ਹਾਂਜੀ, ਲੋੜ ਮੁਤਾਬਕ ਸੌਦਾ ਵੀ ਜਿੱਦਾਂ ਮਤਲਬ ਆਉਂਦੇ ਹਨ ਜੀ, ਜੋ ਲੋੜ ਮੁਤਾਬਕ ਆ, ਵੀ ਆਪਾਂ ਕਿਹੜਾ ਕਿਤੇ ਸਦਾ ਹੀ ਇਹੋ ਵਰਤਣਾ ਵਾ, ਚਲ ਜਿੰਨਾ ਕੁ ਲੋੜ ਮੁਤਾਬਕ ਆ।
ਕੀ ਵਾਧੂ ਹੋ ਗਿਆ? ਸੌਦਾ ਪਤਾ ਵਾਧੂ ਹੋ ਗਿਆ। ਤੇ ਹੁਣ ਫਸਲ ਦੁਬਾਰਾ ਸਾਰੀ ਫਸਲ ਖਰਾਬ ਗਈ।
ਹਾਂ, ਫਸਲ ਫਿਰ ਹੁਣ ਕਣਕ।
ਕਿੰਨਾ ਖੇਤ ਤੁਹਾਡਾ?
ਸਾਡਾ ਹੈਗਾ ਵੀ ਦੋ ਘਰਾਂ ਦੇ 10 ਖੇਤ ਹੋਣੇ ਆ।
10 ਖੇਤ ਸਾਰੇ ਗਿਆ, ਤੇ ਹੁਣ ਉਹਨੂੰ ਉਹਦਾ ਮੁਆਵਜ਼ਾ ਚਾਹੀਦਾ ਹੋਣਾ।
ਹਾਂਜੀ। ਹਾਂਜੀ, ਹੁਣ ਮੁਆਵਜ਼ਾ ਚਾਹੀਦਾ ਤੇ ਹੁਣ ਮੁਆਵਜ਼ੇ ਤੋਂ ਬਗੈਰ ਹੋਰ ਕੀ ਕਰ ਸਕਦੇ ਹਾਂ ਅਸੀਂ? ਤਾਂ ਆਨੇ ਵੀ ਘਰ ਦਾ ਵੀ ਸਾਡੇ ਸਗੋਂ ਦਵਾਉਣ ਤੇ ਘਰ ਵੀ ਡਿੱਗੇ ਆ।
ਮਿਲੇਗਾ, ਮਿਲੇਗਾ। ਹਾਂ, ਘਰ ਛੱਤਾਂ ਡਿੱਗੇ।
ਉਹ ਤੇੜਾਂ ਪਾੜ ਗਈਆਂ।
ਹਾਂ, ਸੋ ਇਹ ਚੀਜ਼ਾਂ ਚਾਹੀਦੀਆਂ ਹੈਗੀਆਂ, ਰਾਸ਼ਨ ਨਹੀਂ ਹੁਣ ਚਾਹੀਦਾ, ਡੀਜ਼ਲ ਵਾਪਸ ਜੇ ਸੁੱਕੇਗਾ, ਖਾਦ, ਬੀਜ ਖਾਦ ਚਾਹੀਦੇ ਨੇ ਤੇ ਮੁਆਵਜ਼ਾ ਚਾਹੀਦਾ ਹੈ ਤੇ ਘਰ ਪੱਕੇ ਹੋਣੇ ਚਾਹੀਦੇ ਆ।
ਹਾਂਜੀ। ਹਾਂ, ਡੀਜ਼ਲ ਤੇ ਵੀ ਕਣਕ ਬੀ ਬੂ ਖਾਦ ਖੂਦ। ਹਾਂਜੀ, ਇਹ ਚਾਹੀਦਾ। ਮੁਆਵਜ਼ਾ ਚਾਹੀਦਾ। ਹਾਂਜੀ।
ਠੀਕ ਹੈ ਜੀ।
ਸਭ ਲੋਕਾਂ ਦੇ ਵਿਚਾਰਿਆਂ ਦੇ ਡਿੱਗ ਡੁੱਗ ਪਏ ਨੇ, ਕਈਆਂ ਦੇ ਇਸ ਤਰ੍ਹਾਂ ਹੀ ਤੜਿਆਂ ਨਾਲ ਪਾਟੀਆਂ। ਹੋਰ ਬਹੁਤ ਔਖਾ ਵਾ ਮੰਡੀ ਤੇ।